ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਧੱਲੇਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਮੋਗੇ ਸ਼ਹਿਰ ਦੇ ਬਿਲਕੁਲ ਨਾਲ ਪਿੰਡ ਰਹਿ ਜਾਂਦਾ ਜੀ। ਬਾਈ ਦੱਸਦਾ ਕਿ ਲੇਬਰ ਦੀ ਕਮੀ ਕਾਰਨ ਤੇ ਹੁਣ ਸੀਜ਼ਨ ਦਾ ਟਾਈਮ ਆ ਗਿਆ ਜੀ ਝੋਨੇ ਦਾ, ਤਾਂ ਕਰਕੇ ਆਪਾਂ ਚਾਰ ਨਗ ਆ ਤੇ ਚਾਰੇ ਦੇ ਚਾਰੇ ਵਿਕਾਊ ਕਰ ਦਿੰਦੇ ਆ ਜੀ, ਜਿਨ੍ਹਾਂ ਚੋਂ ਇੱਕ ਤੋਕੜ ਗੱਬਣ, ਇੱਕ ਤੋਕੜ ਆ, ਇੱਕ ਸੂਇਆ ਸਵਾਇਆ ਨਗ ਆ ਤੇ ਇੱਕ ਹੀਫਰ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਾਜ, ਪਿੰਡ ਧੱਲੇਕੇ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9781424620।
ਠੀਕ ਹੈ ਵੀਰੇ, ਫਿਰ ਸਾਰੇ ਨਗ ਕਾਹਤੋਂ ਵੇਚਦੇ ਨੇ ਬਾਈ?
ਵੀਰੇ ਲੇਬਰ ਵਾਲਾ ਬੰਦਾ ਭੱਜ ਗਿਆ ਆਪਣਾ ਯਾਰ। ਇੱਕ ਝੋਨੇ ਦਾ ਹੁਣ ਕਟਾਈ ਦਾ ਟਾਈਮ ਆ ਗਿਆ, ਇਸੇ ਕਰਕੇ ਹੁਣ ਆਪਾਂ ਸਾਰਾ ਵੇਚ ਦੇਣਾ ਮਾਲ।
ਠੀਕ ਆ। ਕੇਰਾਂ ਸਾਰਾ ਵੇਚ ਦਾਂਗੇ, ਬਾਅਦ ਚ ਝੋਨਾ ਵੱਢ ਵੁੱਢ ਕੇ ਲੈ ਲਾਂਗੇ।
ਬਾਅਦ ਚੋਂ ਲੈ ਲਾਂਗੇ ਆਪਾਂ। ਹਾਂ,
ਠੀਕ ਹੈ ਵੀਰੇ, ਤੇ ਡੱਬੀ ਵੈੜ ਤੋਂ ਬਾਈ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਇਹਦਾ?
ਸੂਆ ਵੀਰੇ ਦੂਜਾ, ਇੱਕ ਥਣੋਂ ਤਿੱਲ ਆ,
ਜਮਾ ਹੀ ਨਹੀਂ ਆਉਂਦਾ।
ਦੁੱਧ ਆਉਂਦਾ ਕਿਲੋ ਦੇ ਨੇੜੇ ਆਉਂਦਾ ਵਾ।
ਠੀਕ ਆ, ਆਪਾਂ ਤਾਂ ਤਿੱਲਾਂ 'ਚ ਹੀ ਦੇਣੀ ਆ।
ਤਿੱਲਾਂ 'ਚ ਦੇਣੀ ਆ ਆਪਾਂ, ਏਡੀ ਵਹਿੜ ਘਰ ਘਰ ਨਹੀਂ ਜਾਂਦੀ, ਮੇਰੇ ਜਿੱਡੀ ਵਹਿੜ ਆ।
ਸਹੀ ਗੱਲ ਆ ਜੀ। ਠੀਕ ਹੈ ਜੀ, ਤੇ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ 4 ਮਹੀਨੇ, ਤੋਕੜੀ ਆ, AI ਹੋਈ ਆ, ਆਪਾਂ ਖਾਲੀ ਮੰਨ ਕੇ ਦੇਣੀ ਆ।
ਤੋਕੜ ਹੀ ਆ। ਹਾਂ, AI ਵਗੈਰਾ ਹੋਈ ਹੈ ਜੀ? ਕਿੰਨਾ? ਠੀਕ ਆ, ਕਿੰਨਾ ਦੁੱਧ ਤਿਆਰ ਆ ਜੀ?
ਦੁੱਧ 18 ਸੀ, 16 ਦੀ ਓਟ ਤੇ ਦੇਵਾਂਗੇ,
16 ਕਿਲੋ ਜੋਕ ਕੇ ਲੈ ਜੇ।
ਜੋਕ ਕੇ ਲੈ ਜੇ 2 ਡੰਗ 3 ਡੰਗ।
ਠੀਕ ਆ, ਤੋਰ ਕੇ ਦਿਖਾ ਦੇ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੇ ਦੂਜਾ ਸੂਈ ਆ ਜੀ, ਤੋਕੜ ਵੈੜ ਹੀ ਆ, ਇੱਕ ਥਣੋਂ ਤਿੱਲ ਆ, ਦੁੱਧ ਆਉਂਦਾ ਬਾਈ ਦੱਸਦਾ ਕਿਲੋ ਖੰਡ ਤੇ, ਪਰ ਜਿਹੜਾ ਤੁਸੀਂ ਸੌਦਾ ਉਹ ਤਿੱਲ ਮੰਨ ਕੇ ਹੀ ਕਰਿਓ ਜੀ। ਦੁੱਧ ਬਾਈ ਦੱਸਦਾ ਕਿ 16 ਕਿਲੋ ਨੈਟ ਤਿਆਰ ਆ ਜੀ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ, ਜਦੋਂ ਤੁਸੀਂ ਸੂਏ ਸਵਾਏ ਨਗ ਦੀ ਖਰੀਦ ਕਰਦੇ ਆ ਤਾਂ ਆਪਦੀ ਵੀਰੇ 2 ਟਾਈਮ 4 ਟਾਈਮ ਮਿਲਕਿੰਗ ਜ਼ਰੂਰ ਕਰ ਲਿਆ ਕਰੋ, ਕਿਉਂਕਿ ਵੀਰੇ ਤੁਸੀਂ ਪੈਸੇ ਲਾਉਣੇ ਹੁੰਦੇ ਆ। ਜੇ ਆਪਾਂ ਬਰੀਡ ਦੀ ਗੱਲ ਕਰੀਏ ਤਾਂ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ। ਤੇ ਆਹ ਤੁਹਾਨੂੰ ਥਣ ਮੈਂ ਦਿਖਾ ਵੀ ਦਿੰਦਾ, ਜਿਹੜਾ ਥਣ ਤਿੱਲ ਆ ਇੱਕ ਪਾਸੋਂ ਚੜਿਆ ਵਾ ਜੀ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਮਿਲਕ ਵੇਨ ਸਟਰੋਂਗ ਆਉਂਦੀ, ਹਵਾਨੇ ਤੇ ਵੇਂਜ ਚੈੱਕ ਕਰ ਸਕਦੇ ਹੋ।
ਮੂੰਹ ਮਾ ਵੇਖੋ ਇਹਦਾ ਕਿੱਡਾ
ਰੰਗ ਪ੍ਰਿੰਟ ਜਾਤ ਬਰੀਡ ਦੀ ਕਰਮ ਵਾਲੀ ਪੂਰੀ ਚੰਗੀ ਆ, ਪਰ ਜਿਹਨੇ ਦੁੱਧ ਪੀਣ ਨੂੰ ਲੈਣੀ ਉਹਨੂੰ ਮਾੜੀ ਵੀ ਕੀ ਆ। ਜੇ ਕੋਈ ਆਪਦਾ ਟਰੀਟਮੈਂਟ ਕਰਕੇ ਥਣ ਚਲਾ ਸਕਦਾ ਤਾਂ ਚਲੋ ਉਹ ਅਗਲੇ ਦੀ ਮਿਹਨਤ ਵੀਰੇ।
ਸੀਲ ਠੰਡੀ ਬਹੁਤ ਆ ਵੀਰੇ।
ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਹਾਂ, ਜਿਵੇਂ ਕੋਈ ਮਰਜ਼ੀ ਬਹਿ ਜਾਵੇ।
ਠੀਕ ਆ, ਤੇ ਡਿਮਾਂਡ ਕਰਨੀ ਵੀਰੇ ਜਾਇਜ਼ ਕਿੰਨਾ ਜੀ?
ਹਾਂ, ਆਫਰ ਹੀ ਅੱਜ 45,000 ਦੀ ਯੈਸ ਨੋ ਆ, ਹੋ ਜੂ ਮਾਨ ਤਾਂ
ਹੋ ਜੂ ਮਾਨਤਾਨ ਜੀ? 45,000 ਦੀ ਬਾਈ ਕਹਿੰਦਾ ਯੈਸ ਨੋ ਆ, ਵਿੱਚੋਂ ਮਾੜਾ ਮੋਟਾ ਮਾਨਤਾਨ ਆਪਾਂ ਕਰ ਦਾਂਗੇ ਜੀ।
ਕਰ ਦਾਂਗੇ
ਜਿਹੜਾ 2 ਨੰਬਰ ਨਗ ਆ ਜੀ, ਇਹਦਾ ਸੂਆ ਕਿੰਨਾ ਜੀ?
ਵੀਰੇ। ਆਪਾਂ ਤੀਜਾ ਮੰਨ ਕੇ ਲਈ ਆ।
ਠੀਕ ਆ, ਤੇ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਹਾਂ, ਸਮਾਂ ਇਹਨੂੰ 7ਵਾਂ ਪੂਰਾ ਹੋ ਕੇ 8ਵਾਂ ਮਹੀਨਾ ਇਹਨੂੰ ਲੱਗ ਗਿਆ ਵਾ।
ਅੱਛਾ, ਗੱਭਣ ਆ ਇਹ।
ਗੱਭਣਾ, ਤੋਕੜ ਗੱਭਣਾ,
ਠੀਕ ਆ, 7ਵਾਂ ਮਹੀਨਾ ਪੂਰਾ ਹੋ ਗਿਆ, 8ਵਾਂ ਸ਼ੁਰੂ ਹੋ ਗਿਆ।
8ਵਾਂ ਸ਼ੁਰੂ ਹੋ ਗਿਆ ਇਹਨੂੰ।
ਠੀਕ ਆ ਵੀਰੇ, ਦੁੱਧ ਕਿੰਨਾ ਜੀ?
ਦੁੱਧ ਇਹ ਥੱਲੇ 4 ਕਿਲੋ ਇੱਕ ਡੰਗ ਪਾਤੀ ਆਪਾਂ, ਇੱਕੋ ਡੰਗ ਡਰਾਈ ਵਾਲੇ ਪਾਸੇ ਆ,
ਇੱਕੋ ਡੰਗ ਹੀ ਆ, ਹੁਣ ਤਾਂ ਡਰਾਈ ਵਾਲੇ ਪਾਸੇ ਨੂੰ ਹੀ ਆ। ਠੀਕ ਆ, 4 ਕਿਲੋ ਜੋਕ ਕੇ ਲੈ ਜੀ।
4 ਕਿਲੋ ਜੋਕ ਕੇ ਲੈ ਜਾ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਤੀਜਾ ਸੂਗੀ ਜੀ।
ਅੱਠਵਾਂ ਮਹੀਨਾ ਸਟਾਰਟ ਹੋ ਗਿਆ, ਯਾਨੀ 7 ਗੱਭਣ ਚੈੱਕ ਪਾਸ ਆ ਜੀ 7 ਮਹੀਨਿਆਂ ਦੀ। ਉਹ ਤੁਸੀਂ ਵੀਰੇ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ, ਬਾਕੀ ਮੋਟਾ ਥਣ ਆ ਵੀਰੇ। ਦੁੱਧ ਬਾਈ ਦੱਸਦਾ ਕਿ 4 ਕਿਲੋ ਆਪਾਂ ਇੱਕ ਡੰਗ ਹੀ ਪਾਤੀ ਆ, 4 ਕਿਲੋ ਦੁੱਧ ਆਪਦਾ ਤੁਸੀਂ ਜੋਖ ਕੇ ਲੈ ਜਾਓ, 2 ਟਾਈਮ, 4 ਟਾਈਮ, 6 ਟਾਈਮ, ਕੋਈ ਵੀ ਵੀਰ ਆਪਦੀ ਤਸੱਲੀ ਕਰ ਸਕਦਾ ਜੀ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਇਹਦੀ ਵੀਰੇ 25,000 ਆ।
ਹੋ ਜੂ ਮਾੜਾ ਮੋਟਾ ਜੀ?
ਹੋ ਜੂ ਮਾੜਾ ਮੋਟਾ।
ਠੀਕ ਆ ਵੀਰੇ। ਤੇ ਨਗ ਨੰਬਰ ਆ ਗਿਆ ਬਾਈ ਆਪਣਾ 3। ਇਹਦਾ ਸੂਆ ਕਿੰਨਵਾਂ ਜੀ?
ਸੂਆ ਵੀਰੇ ਪਹਿਲਾ ਇਹ।
ਠੀਕ, ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਏ 15 ਦਿਨ ਸੂਈ ਨੂੰ।
ਬੱਚਾ ਕੀ ਹੈ ਜੀ?
ਬੱਚਾ ਵੱਛਾ ਮਗਰ।
ਜੇਰ ਕੰਪਲੀਟ ਆ ਜੀ?
ਜੇਰ ਕੰਪਲੀਟ ਆ, ਵੀਡੀਓ ਪਈ ਆ ਆਪਣੇ ਲਵੇ।
ਠੀਕ ਆ, ਕਿੰਨਾ ਦੁੱਧ ਤਿਆਰ ਆ ਜੀ?
ਦੁੱਧ 10 ਕਿਲੋ ਆ, 8 ਦੀ ਓਟ ਤੇ ਦਵਾਂਗੇ।
ਠੀਕ ਆ, ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਗਾਰੰਟੀ ਆ।
ਤੋਰ ਕੇ ਦਿਖਾ ਦੀ ਵੀਰੇ। ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਨਾਲ ਦੀਆਂ ਵਹਿੜਾਂ ਤਾਂ ਵੱਡੀਆਂ ਸੀਗੀਆਂ ਬਈ, ਉਹਨਾਂ ਦੇ ਮੁਕਾਬਲੇ ਫਿਰ ਇਹ ਨਾਰਮਲੀ ਮੰਨ ਕੇ ਆਇਓ ਵੀਰੇ, ਕਿਉਂਕਿ ਇੱਕ ਨੰਬਰ ਤਾਂ ਫੁੱਲ ਹੀ ਵੱਡੀ ਸੀਗੀ। ਦੁੱਧ 10 ਕਿਲੋ ਆ, ਤੁਸੀਂ 8 ਮੰਨ ਕੇ ਸੌਦਾ ਕਰ ਸਕਦੇ ਆ ਜੀ। ਥਣਾਂ ਦੀ ਬਾਈ ਕਹਿੰਦਾ ਮੇਰੇ ਵੱਲੋਂ ਗਾਰੰਟੀ ਆ, ਬੇਫਿਕਰ ਹੋ ਜਾਓ। ਚਮਕ ਦਮਕ ਵਾਲੀ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਤੇ ਭੂਰਾ ਵੀ ਨਹੀਂ। ਥਣ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਬਾਕੀ ਚਾਰ ਹੀ ਥਣ ਆ ਜੀ, ਚੰਗੀ ਚਮਕ ਦਮਕ ਵਾਲੀ ਆ, ਸੰਭੀ ਪਲੀ ਆ, ਠੰਡੀ ਸੀਲ ਆ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਆ ਜੀ?
40,000 ਆ ਵੀਰੇ।
ਹੋ ਜੂ ਮਾੜਾ ਮੋਟਾ ਜੀ?
ਹੋ ਜੂ, ਹੋ ਜੂ ਮਾੜਾ।
ਠੀਕ ਆ ਜੀ। ਤੇ ਅੱਗੇ ਆ ਗਈ ਬਈ ਵੱਛੀ। ਕਿੰਨੀ ਕੁ ਉਮਰ ਹੋਊ ਬੱਚੇ ਦੀ ਜੀ ਇਹਦੀ?
8 ਮਹੀਨਿਆਂ ਦੀ ਆ ਵੀਰੇ।
ਫੋੜ ਛਾਂਗ ਤਾਂ ਹੈ ਨਹੀਂ ਜੀ ਕੋਈ?
ਫੋੜ ਛਾਂਗ ਭੋਰਾ ਨਹੀਂ।
ਫੁੱਲ ਗਾਰੰਟੀ ਆ ਜੀ?
Full guarantee.
ਠੀਕ ਆ, ਆਪਾਂ ਝੋਲੀ ਦਿਖਾ ਵੀ ਦਿੰਨੇ, ਝੋਲੀ ਚੰਗੀ ਆ ਹਨਾ?
ਹਾਂ, ਚੰਗੀ ਆ।
ਤੇ ਇਹਦੀ ਕੀਮਤ ਕੀ ਰਹਿਣ ਵਾਲੀ ਹੈ?
ਇਹਦੀ ਕੀਮਤ ਵੀਰੇ 20,000।
ਹੋ ਜੂ ਮਾੜਾ ਮੋਟਾ?
ਹੋ ਜੂ ਮਾਨ।
ਇਕੱਠੇ ਨਗ ਲੈ ਜੇ ਬਾਈ ਕੋਈ?
ਇਕੱਠੇ ਨਗ ਲੈ ਲਿਆ, ਆਪਾਂ ਉਸ ਹਿਸਾਬ ਨਾਲ ਕਰਦਾ।
ਠੀਕ ਆ, ਜੇ ਕੋਈ ਇਕੱਠੇ ਨਗ ਲੈ ਜੂ ਤਾਂ ਬਾਈ ਕਹਿੰਦਾ ਮਾਣ ਤਾਣ ਜ਼ਿਆਦਾ ਹੋ ਜੂਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।